ਆਪਾਂ ਨਾਵਲ ਬਾਰੇ ਪੜਾਂਗੇ। ਨਾਵਲ ਅਰਥ ਪਹਿਲਾਂ ਆਪਾਂ ਕਰਦੇ ਹਾਂ। ਨਾਵਲ ਲਤੀਨਾ ਲਤੀਨੀ ਭਾਸ਼ਾ ਦੇ ਸ਼ਬਦ ਹੈ ਜੀ, ਨੋਵੇਲਾ ਤੋਂ ਉਪਜਿਆ ਹੈ, ਜਿਹਦਾ ਅਰਥ ਹੈ ਨਵਾਂ, ਤਾਜ਼ੀ ਬੀਤੀ ਘਟਨਾ, ਖਬਰ, ਸੱਚੀ ਘਟਨਾ, ਅਜਿਹੀ ਬਿਆਨਤਾ, ਕਥਾ, ਵਾਰਤਾ ਜਾਂ ਗੱਲਬਾਤ ਜੋ ਕਿਸੇ ਦੇ ਜੀਵਨ ਨਾਲ ਸੰਬੰਧਿਤ ਹੁੰਦੀ ਹੈ। ਇਹਦੇ ਬਾਰੇ ਪਰਿਭਾਸ਼ਾਵਾਂ ਦਿੱਤੀਆਂ ਨੇ ਜੀ। ਪ੍ਰਿੰਸੀਪਲ ਤੇਜਾ ਸਿੰਘ ਪੰਜਾਬੀ ਨਾਵਲ ਨੂੰ ਜਨਮ ਸਾਖੀਆਂ ਦਾ ਉੱਤਰਾਧਿਕਾਰੀ ਮੰਨਦਾ। ਅਜਿਹਾ ਕਿਹੜਾ ਨਾਵਲ ਲੇਖਕ ਹੈ, ਸੌਰੀ, ਜਿਹੜਾ ਜਨਮ ਸਾਖੀਆਂ ਦਾ ਉੱਤਰਾਧਿਕਾਰੀ ਮੰਨਦਾ ਨਾਵਲ ਨੂੰ? ਉਹ ਹੈਗਾ ਜੀ ਪ੍ਰਿੰਸੀਪਲ ਤੇਜਾ ਸਿੰਘ। ਸੰਤ ਸਿੰਘ ਸੇਖੋਂ ਅਨੁਸਾਰ ਨਾਵਲ ਗੱਦ ਬਿਰਤਾਂਤ ਵਿੱਚ ਕਿਸੇ ਵਿਸ਼ੇਸ਼ ਘਟਨਾ ਪ੍ਰਬੰਧ ਨੂੰ ਵਿਆਪਕ ਰੂਪ ਦੇਣ ਵਾਲੀ ਕਲਾ ਹੈ। ਪੰਜਾਬੀ ਨਾਵਲ ਦੇ ਅਧਿਐਨ ਲਈ ਪਹਿਲੀ ਪੁਸਤਕ ਸੀ ਜੀ, ਉਹ ਕਿਹਦੀ ਲਿਖੀ ਹੋਈ ਸੀ? ਗੁਰਚਰਨ ਸਿੰਘ ਦੀ ਜੀ। ਤੇ ਉਹਦਾ ਨਾਮ ਕੀ ਹੈ? ਪੰਜਾਬੀ ਨਾਵਲ ਦਾ ਇਤਿਹਾਸ। ਨਾਮ ਕੀ ਹੈ ਜੀ? ਪੰਜਾਬੀ ਨਾਵਲ ਦਾ ਇਤਿਹਾਸ। ਨਾਵਲ ਨੂੰ ਹਿੰਦੀ ਵਿੱਚ ਉਪਨਿਆਸ ਕਿਹਾ ਜਾਂਦਾ ਹੈ ਜੀ, ਜਿਹਦਾ ਅਰਥ ਹੈ ਨਿਕਟ ਕੋਲ ਰੱਖੀ ਗਈ ਵਸਤੂ। ਪੰਜਾਬੀ ਨਾਵਲ ਨਾਵਲ ਨੂੰ ਆਪਾਂ ਪੂੰਜੀਵਾਦ ਦੀ ਉਪਜ ਮੰਨ ਸਕਦੇ ਹਾਂ ਜੀ। ਨਾਵਲ ਮਹਾਕਾਵਿ ਦਾ ਉੱਤਰਾਧਿਕਾਰੀ ਹੈ। ਨਾਵਲ ਵਿੱਚ ਘਟਨਾਵਾਂ ਦਾ ਕ੍ਰਮਬੱਧ ਗਿਆਨ ਹੁੰਦਾ ਹੈ, ਜਨਮ, ਬਚਪਨ, ਜਵਾਨੀ, ਮੌਤ, ਪੜਾਅ ਦਰ ਪੜਾਅ ਘਟਨਾਵਾਂ ਦਾ ਵਰਣਨ ਕੀਤਾ ਜਾਂਦਾ ਜੀ। ਇਸ ਪ੍ਰਕਾਰ ਨਾਵਲ ਇੱਕ ਗਲਪੀ ਵਿਧਾ ਹੈ, ਜਿਹਦੇ ਵਿੱਚ ਦੋ ਚੀਜ਼ਾਂ ਆਉਂਦੀਆਂ ਨੇ ਜੀ, ਨਿੱਕੀ ਕਹਾਣੀ ਤੇ ਨਾਵਲ। ਪੰਜਾਬੀ ਦਾ ਪਹਿਲਾ ਅਨੁਵਾਦਿਤ ਨਾਵਲ ਹੈਗਾ ਜੀ ਜੋਹਨ ਬਨੀਸਨ ਦਾ, ਬਨੀਸਨ ਦੀ ਪੁਸਤਕ ਸੀ ਜੀ ਦੀ ਪਿਲਗ੍ਰਿਮ is progress. Pilgrim ਦਾ ਮਤਲਬ ਸੀ ਯਾਤਰੀ, ਸ਼ਰਧਾਲੂ, ਜਿਹਦਾ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਗਿਆ ਸੀ ਜੀ ਮਸੀਹੀ ਮੁਸਾਫਿਰ ਦੀ ਯਾਤਰਾ ਸਿਰਲੇਖ ਹੇਠ। ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਪੁੱਛ ਲਿਆ ਜਾਂਦਾ ਹੈ ਜੀ। ਜੇ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਪੁੱਛਿਆ ਜਾਵੇ ਤਾਂ ਸੁੰਦਰੀ ਹੈ ਜੀ। ਇਹ ਹੈਗਾ ਭਾਈ ਵੀਰ ਸਿੰਘ ਜੀ ਦਾ ਲਿਖਿਆ ਹੋਇਆ ਅਠਾਰਾਂ ਸੌ ਅਠਾਨਵੇਂ ਵਿੱਚ। ਭਾਰਤ ਦਾ ਪਹਿਲਾ ਮੌਲਿਕ ਨਾਵਲ ਹੈ ਜੀ ਆਨੰਦ ਮਠ, ਬੰਕਿਮ ਚੰਦਰ ਚੈਟਰਜੀ ਦੁਆਰਾ ਲਿਖਿਆ ਗਿਆ ਸੀ ਜੀ। ਭਾਰਤ ਦਾ ਪਹਿਲਾ ਨਾਵਲ ਜੇ ਪੁੱਛ ਲਿਆ ਜਾਂਦਾ ਤਾਂ ਉਹ ਹੈਗਾ ਜੀ ਪਿਆਰਾ ਚੰਦ ਮਿੱਤਰਾ ਦਾ। ਉਹਦਾ ਨਾਮ ਕੀ ਹੈ ਜੀ? ਲਾਲੇਰ ਗੁਰੇਰ ਦੁਲਾਲ। ਪੰਜਾਬੀ ਨਾਵਲ ਦੇ ਜਿਹੜੇ ਜੀ ਤਿੰਨ ਪੜਾਵਾਂ ਵਿੱਚ ਇਹਨੂੰ ਵੰਡਿਆ ਜਾਂਦਾ ਹੈ, ਮੁੱਢਲੇ ਦੌਰ ਦੇ, ਦੂਜੇ ਦੌਰ ਦੇ ਤੇ ਤੀਜੇ ਦੌਰ ਦੇ। ਵੀਹਵੀਂ ਸਦੀ ਦੇ ਪਹਿਲੇ ਤਿੰਨ ਦਹਾਕੇ, ਇੱਕ ਦਹਾਕੇ ਵਿੱਚ ਜੀ ਦਸ ਸਾਲ ਆਉਂਦੇ ਹੈ, ਉੱਨੀ ਸੌ ਤੋਂ ਲੈ ਕੇ ਉੱਨੀ ਸੌ ਤੀਹ ਤੱਕ। ਇਹਦੇ ਵਿੱਚ ਕਿਹੜੇ ਕਿਹੜੇ ਲੇਖਕ ਹੋਏ ਆ ਜੀ? ਭਾਈ ਵੀਰ ਸਿੰਘ, ਚਰਨ ਸਿੰਘ ਸ਼ਹੀਦ, ਮੋਹਨ ਸਿੰਘ ਵੈਦ।
ਉਸ ਸਮੇਂ ਵਿਸ਼ੇ ਕੀ ਸੀ ਜੀ? ਪਰਮਾਤਮਾ ਨਾਲ ਸੰਬੰਧਿਤ ਸੀ, ਧਾਰਮਿਕ ਧਾਰਮਿਕ ਸੀ, ਧਰਮ ਨਾਲ ਜੋੜਨਾ ਸੀਗਾ ਜੀ। ਉਸ ਸਮੇਂ ਦੇ ਇਹੀ ਮਹੱਤਵਪੂਰਨ ਵਿਸ਼ੇ ਸੀ। ਦੂਜੇ ਦੌਰ ਦੇ ਵਿੱਚ ਥੋੜ੍ਹੇ ਪਰਿਵਰਤਿਤ ਵਿਸ਼ੇ ਆਏ ਨੇ ਜੀ। ਇਹਦਾ ਸਮਾਂ ਕੀ ਰਿਹਾ? ਉੱਨੀ ਸੌ ਪੰਜਾਹ ਤੋਂ ਉੱਨੀ ਸੌ ਸੱਠ ਦਾ। ਇਹਦੇ ਵਿੱਚ ਵਿਸ਼ੇ ਕੀ ਰਿਹਾ ਜੀ? ਬਸਤੀਵਾਦ ਦਾ ਵਿਰੋਧ, ਕਿਸਾਨੀ ਜੀਵਨ, ਔਰਤਾਂ ਤੇ ਮਜ਼ਦੂਰ ਵਰਗ। ਇਹਦੇ ਵਿੱਚ ਕਿਹੜੇ ਕਿਹੜੇ ਲੇਖਕ ਹੋਏ ਆ ਜੀ? ਨਾਨਕ ਸਿੰਘ, ਸੁਰਿੰਦਰ ਸਿੰਘ ਨਰੂਲਾ, ਸੰਤ ਸਿੰਘ ਸੇਖੋਂ, ਜਸਵੰਤ ਸਿੰਘ ਕੰਵਲ ਕੰਵਲ, ਅੰਮ੍ਰਿਤਾ ਪ੍ਰੀਤਮ, ਕਰਤਾਰ ਸਿੰਘ ਦੁੱਗਲ। ਅਮ ਜਸਵੰਤ ਸਿੰਘ ਕੰਵਲ ਨੂੰ ਜਿਹੜਾ ਜੀ ਨਾਨਕ ਸਿੰਘ ਦਾ ਉੱਤਰਾਧਿਕਾਰੀ ਵੀ ਕਿਹਾ ਜਾਂਦਾ ਹੈ ਤੇ ਨਾਵਲ ਨਾਵਲ ਦਾ ਜੀ ਬਾਬਾ ਬੋਹੜ ਵੀ ਕਿਹਾ ਜਾਂਦਾ ਹੈਗਾ ਜਸਵੰਤ ਸਿੰਘ ਕੰਵਲ ਨੂੰ। ਹਾਂਜੀ, ਇੱਕ ਇਹ ਨੋਟ ਦੇ ਵਿੱਚ ਲਿਖਿਆ ਮੈਂ, ਇਹ ਬਹੁਤ ਇੰਪੋਰਟੈਂਟ ਹੈ। ਪਿਓ ਪੁੱਤ ਪੰਜਾਬੀ ਦਾ ਪਹਿਲਾ ਨਾਵਲ ਹੈ ਜੀ, ਜਿਹੜਾ ਕਿ ਯਥਾਰਥਵਾਦੀ ਸੀ ਤੇ ਕਿਹੜੇ ਲੇਖਕ ਦਾ ਹੈ ਜੀ? ਸੁਰਿੰਦਰ ਸਿੰਘ ਨਰੂਲਾ ਦਾ। ਲੇਖਕ ਕਿਹੜਾ ਜੀ? ਸੁਰਿੰਦਰ ਸਿੰਘ ਨਰੂਲਾ। ਫਿਰ ਆ ਜਾਂਦੇ ਆ ਜੀ ਤੀਜੇ ਦੌਰ ਦੇ ਪੰਜਾਬੀ ਨਾਵਲਕਾਰ, ਜਿਹਦੇ ਵਿੱਚ ਉੱਨੀ ਸੌ ਸੱਠ ਤੋਂ ਬਾਅਦ ਦਾ ਸਮਾਂ ਆ ਜਾਂਦਾ ਹੈ ਜੀ। ਵਿਸ਼ਾ ਕੀ ਸੀ ਜੀ? ਦਲਿਤ ਵਰਗ ਦੀ ਹੋਣੀ ਨਾਲ ਸੰਬੰਧਿਤ ਸੀਗੇ। ਇਹਦੇ ਵਿੱਚ ਕਿਹੜੇ ਕਿਹੜੇ ਲੇਖਕ ਨੇ ਜੀ? ਗੁਰਦਿਆਲ ਸਿੰਘ, ਸੁਰਜੀਤ ਸਿੰਘ, ਨਿਰੰਜਨ ਤਸਨੀਮ, ਦਲੀਪ ਕੌਰ ਟਿਵਾਣਾ, ਅਜੀਤ ਕੌਰ, ਬਲਜੀਤ ਕੌਰ ਬੱਲੀ। ਨਾਵਲ ਦੇ ਤੱਤ ਕਿਹੜੇ ਕਿਹੜੇ ਆ ਜੀ? ਵਿਸ਼ਾ ਵਸਤੂ, ਵੀ ਨਾਵਲ ਦੇ ਵਿੱਚ ਕੀ ਵਿਸ਼ਾ ਲਿਆ ਗਿਆ ਤੇ ਪਲਾਟ, ਘਟਨਾਵਾਂ ਦੀ ਤਰਤੀਬ, ਪਾਤਰ, ਵਾਤਾਵਰਨ, ਭਾਸ਼ਾ, ਸ਼ੈਲੀ ਤੇ ਉਦੇਸ਼। ਹਰੇਕ ਨਾਵਲ ਦਾ ਕੋਈ ਨਾ ਕੋਈ ਮਨੋਰਥ, ਉਦੇਸ਼ ਜ਼ਰੂਰੀ ਹੁੰਦਾ ਆਦਿ ਜਿਹੜੇ ਨਾਵਲ ਦੇ ਮਹੱਤਵਪੂਰਨ ਤੱਤ।